ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾ ਮੇਰੇ ਵੱਲੋਂ ਤੇ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਹਾਡੀ ਹਰ ਮਨੋਕਾਮਨਾ ਪ੍ਰਮਾਤਮਾ ਪੂਰੀ ਕਰੇ। ਜੋ ਵੀ ਤੁਸੀਂ ਕੰਮ ਦੋ ਹਜ਼ਾਰ ਚੌਵੀ 'ਚ ਸੋਚੇ ਸੀਗੇ ਤੁਹਾਡੇ ਨਹੀਂ ਬਣੇ, ਪਰਮਾਤਮਾ ਕਰੇ ਤੁਹਾਡੇ ਦੋ ਹਜ਼ਾਰ ਪੱਚੀ 'ਚ ਸਾਰੇ ਕੰਮ ਬਣਨ, ਤੁਹਾਨੂੰ ਪਰਮਾਤਮਾ ਤਰੱਕੀਆਂ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਚੱਲਦੇ ਹਾਂ ਜੀ ਸੈਦੇ ਵਾਲੇ। ਪਿਛਲੇ ਸਾਲ ਵੀ ਤੁਹਾਨੂੰ ਪਤਾ ਹੈ ਆਪਾਂ ਸੈਦੇ ਵਾਲੇ ਗਏ ਸੀ ਨਾ, ਵੀ ਨਵੇਂ ਸਾਲ ਵਾਲੇ ਦਿਨ ਆਪਾਂ ਗੁਰੂ ਘਰ ਜਾ ਆਉਂਦੇ ਹਾਂ, ਚਲ ਆਪਾਂ ਨੂੰ ਸੈਦੇ ਵਾਲਾ ਨੇੜੇ ਪੈਂਦਾ, ਆਪਾਂ ਇੱਥੇ ਵਗ ਜਾਂਦੇ ਹੈਗੇ। ਤੇ ਨਾਲੇ ਅੱਜ ਅੱਜ ਆਪਣੀ ਬੇਟੀ ਦਾ ਜਨਮ ਦਿਨ, ਨਾਲੇ ਉਹਦੇ ਕਰਕੇ ਆਪਾਂ ਜਾ ਆਉਂਦੇ ਹਾਂ ਗੁਰੂ ਘਰ, ਤੇ ਨਾਲੇ ਨਵਾਂ ਸਾਲ ਹੈ, ਨਵੇਂ ਸਾਲ ਦੀ ਸ਼ੁਰੂਆਤ ਆਪਾਂ ਗੁਰੂ ਘਰ ਤੋਂ ਹੀ ਕਰਦੇ ਹਾਂ। ਪਰਮਾਤਮਾ ਆਪਣੇ ਜੋ ਵੀ ਕੰਮ ਅੜੇ ਪਏ ਨੇ ਜਾਂ ਕੋਈ ਕੰਮ ਕਰਨ ਬਾਰੇ ਆਪਾਂ ਸੋਚਦੇ ਹਾਂ, ਆਪਣੀ ਮਨੋਕਾਮਨਾ ਪੂਰੀ ਕਰੇ ਜੀ। ਚਲੋ ਆਪਾਂ ਚੱਲਦੇ ਹਾਂ ਸੈਦੇ ਵਾਲੇ, ਹੋ ਤਾਂ ਆਪਾਂ ਲੇਟ ਹੀ ਗਏ, ਚਲੋ ਫਿਰ ਵੀ ਜਾ ਆਉਂਦੇ ਹਾਂ ਹਨਾ। ਨਾ ਨਾ ਕਰਦੇ ਫਿਰ ਪਹਿਲਾਂ ਸਾਨੂੰ ਕਿਸੇ ਨੇ ਹਾਂ ਨਹੀਂ ਕਰੀ ਸੀ, ਕਹਿੰਦੇ ਜਾਇਆ ਨਹੀਂ ਜਾਂਦਾ, ਫਿਰ ਕਹਿੰਦੇ ਚਲੋ ਵਗ ਚੱਲਦੇ ਕੋਈ ਗੱਲ ਨਹੀਂ। ਤੇ ਪਹਿਲਾਂ ਸਾਡਾ ਮਨ ਜਿਹਾ ਖਰਾਬ ਹੋ ਗਿਆ ਸੀ ਵੀ ਸਾਨੂੰ ਕੋਈ ਲੈ ਕੇ ਨਹੀਂ ਜਾਂਦਾ ਹਨਾ। ਫਿਰ ਜਦੋਂ ਹਾਂ ਕਰਤੀ ਫਿਰ ਸਾਨੂੰ ਅਸੀਂ ਮਿੰਟ 'ਚ ਹੀ ਤਿਆਰ ਹੋ ਗਏ ਜੀ। ਵੈਸੇ ਇੰਨੇ ਅਸੀਂ ਸਾਨੂੰ ਘੰਟਾ ਘੰਟਾ ਲੱਗ ਜਾਂਦਾ, ਜਦੋਂ ਸਾਨੂੰ ਕਹਿਤਾ ਵੀ ਹਾਂ ਚੱਲਾਂਗੇ ਤਾਂ ਅਸੀਂ ਦਸ ਮਿੰਟਾਂ 'ਚ ਹੀ ਤਿੰਨੋਂ ਜਣੀਆਂ ਤਿਆਰ ਹੋ ਗਈਆਂ, ਕਿ ਸਵੇਰੇ ਆਪਾਂ ਨਹਾ ਤਾਂ ਨਹੀਂ ਲਏ ਸੀਗੇ ਨਵੇਂ ਸਾਲ ਕਰਕੇ, ਤੇ ਫਿਰ ਫਟਾਫਟ ਆਪਾਂ ਤਿਆਰ ਹੋ ਗਏ ਬਸ ਵੀ ਛੇਤੀ ਚੱਲੀਏ ਕਿਤੇ ਫਿਰ ਨਾ ਕੋਈ ਮੁੱਕਰ ਜੇ ਲੈ ਕੇ ਜਾਣ ਤੋਂ। ਤੇ ਹੁਣ
ਉਹ ਬਾਹਰ ਵੀ ਡਾਦੀ।
ਕਿੰਨੀ ਹਵਾ ਛੱਡ ਰੱਖੀ ਰੱਬ ਨੇ ਠੰਡੀ, ਜਿਵੇਂ ਗੋਲੀ ਵਰਗੀ ਹੈ। ਹੈਂ? ਇੱਥੇ ਪਹੁੰਚ ਗਏ ਹਾਂ ਜੀ ਆਪਾਂ ਸੈਦੇ ਵਾਲਾ ਸਾਹਿਬ, ਤੇ ਕਾਫੀ ਠੰਡ ਸੀਗੀ, ਹਵਾ ਚੱਲ ਰਹੀ ਸੀ ਠੰਡੀ। ਤੇ ਪਰ ਉੱਥੇ ਜਾ ਕੇ ਗੁਰੂ ਘਰ ਜਾ ਕੇ ਨਹੀਂ ਪਤਾ ਲੱਗਦਾ ਇੰਨਾ ਹਨਾ, ਘਰੇ ਤਾਂ ਲੱਗਦਾ ਸੀ ਬਹੁਤ ਜ਼ਿਆਦਾ ਠੰਡ ਹੈ, ਪਰ ਉੱਥੇ ਨਹੀਂ ਪਤਾ ਲੱਗਦਾ, ਪਾਣੀ ਬਹੁਤ ਠੰਡਾ ਸੀ ਤਲਾਅ ਦਾ। ਪਰ ਫਿਰ ਵੀ ਆਪਾਂ ਪੰਜ ਇਸ਼ਨਾਨਾ ਕਰਿਆ ਤੇ ਮੱਥਾ ਟੇਕਿਆ। ਦੇਖੋ ਜੀ ਕਿੰਨਾ ਸੋਹਣਾ ਗੁਰੂ ਘਰ, ਇੱਧਰ ਲੰਗਰ ਹਾਲ ਬਣਿਆ ਹੋਇਆ ਬਹੁਤ ਵੱਡਾ, ਤੇ ਨਵਾਂ ਗੁਰੂ ਘਰ ਬਣਨ ਲੱਗ ਰਿਹਾ ਹੈਗਾ। ਬਹੁਤ ਜੀ ਲੱਗਿਆ ਦਾ ਜਾ ਕੇ ਗੁਰੂ ਘਰ 'ਚ। ਇੱਥੇ ਗਏ ਜੀ, ਦੇਖੋ ਅੰਦਰੋਂ ਕਿੰਨਾ ਸੋਹਣਾ ਸਜਿਆ ਹੋਇਆ। ਜਾ ਕੇ ਆਪਾਂ ਮੱਥਾ ਟੇਕਿਆ ਤੇ ਵੀਹ ਮਿੰਟ ਅੱਧਾ ਘੰਟਾ ਆਪਾਂ ਹਾਜ਼ਰੀ ਲਵਾਈ, ਬੈਠੇ ਅੰਦਰ, ਤੇ ਉਸ ਤੋਂ ਬਾਅਦ ਆਪਾਂ ਜੂੜਾ ਸਾਹਿਬ ਲਵਾਉਣ ਲਈ ਚਲੇ ਗਏ।
ਉਬਲੀ ਚਾਹ ਜੀ। ਸੱਦਿਆ ਤੋਂ ਆਪਾਂ ਆ ਗਏ ਸੀਗੇ ਜੀ, ਢਾਈ ਵੱਜ ਗਏ। ਆਉਣ ਸਾਰ ਆਪਾਂ ਧਰ ਲਈਏ ਚਾਹ। ਚਾਹ ਦਾ ਆਰਡਰ ਆਪਾਂ ਨੂੰ ਲੱਗ ਗਿਆ, ਕਹਿੰਦੇ ਛੇਤੀ ਚਾਹ ਬਣਾ ਲਓ, ਫਿਰ ਅਸੀਂ ਰੇਹ ਖੰਡਿਆਉਣ ਜਾਵਾਂਗੇ। ਆਪਾਂ ਧਰ ਲਈਏ ਜੀ ਚਾਹ। ਚਾਹ ਉਬਲਣ ਵਾਲੀ ਹੈ। ਠੰਡ ਇੰਨੀ ਹੋਈ ਪਈ ਹੈ, ਨਾ ਤਾਂ ਮਸ਼ੀਨ ਚਲਾਉਣ ਨੂੰ ਜੀ ਕਰਦਾ ਜੀ, ਮਸ਼ੀਨ ਚਲਾ ਲਈ, ਕਢਾਈ ਕਰ ਲਈ, ਕਰਨੀ ਤਾਂ ਪਊਗੀ। ਸੂਟ ਵੀ ਇਕੱਠੇ ਹੋ ਰਹੇ ਨੇ, ਫਿਰ ਸੂਟ ਦੇਣੇ ਨੇ ਜੀ, ਐਵੇਂ ਲੱਗਦਾ। ਫਿਰ ਅਗਲਾ ਕਹਿ ਦਿੰਦਾ ਟਾਈਮ ਤੇ ਕੱਪੜੇ ਨਹੀਂ ਦਿੱਤੇ। ਦੇਖਦੇ ਹਾਂ, ਚਲਾਉਂਦੇ ਆ ਮਸ਼ੀਨ ਵੀ। ਐ ਲੱਗਦਾ ਦੋ ਮਿੰਟ ਦਮ ਜਿਹਾ ਲੈ ਲਈਏ ਬਸ। ਆਇਆ ਨਾ, ਪਤਾ ਨਹੀਂ ਕੀ ਗੱਲ ਹੈ ਜੀ, ਗੱਡੀ 'ਚ ਸਾਨੂੰ ਗਰਮੀ 'ਚ ਨਹੀਂ ਹੁੰਦਾ, ਸਰਦੀ ਜਾ ਕੇ ਪਤਾ ਨਹੀਂ ਕਾਹਤੋਂ ਇੰਨੀ ਨਾ ਘਬਰਾਹਟ ਜਿਹੀ ਹੋ ਜਾਂਦੀ ਗੱਡੀ 'ਚ ਜਦੋਂ ਆਪਾਂ ਆਉਂਦੇ ਜਾਂਦੇ ਆ। ਐਂ ਜਿਹਾ ਲੱਗਦਾ ਜਿਵੇਂ ਬਿਮਾਰ ਹੋ ਗਏ। ਅਸੀਂ ਤਾਂ ਐਡੀ ਕੁ ਦੂਰ ਬਾਟ ਗਏ ਆ, ਨਾਲੇ ਕੋਈ ਵੀਹ ਪੱਚੀ ਮਿੰਟ ਦਾ ਰਾਹ ਹੈ, ਕੋਈ ਜ਼ਿਆਦਾ ਨਹੀਂ ਹੈਗਾ, ਤਾਂ ਵੀ ਐਂ ਹੋ ਗਿਆ ਸਰੀਰ ਜਮੀ ਉਹ ਘਬਰਾ ਉਹੀ ਹੋ ਗਿਆ ਜੀ, ਕੱਚਾ ਕੱਚਾ ਜਿਹਾ ਗੱਡੀ 'ਚ, ਕਿਉਂਕਿ ਨਾ ਤਾਂ ਸ਼ੀਸ਼ੇ ਖੋਲਣ ਜੋਗਰੇ ਮਾੜੇ ਮੋਟੇ, ਠੰਡ ਕਰਕੇ ਸਿੱਧੀ ਹਵਾ ਪੈਂਦੀ ਹੈਗੀ, ਤੇ ਬੰਦ ਗੱਡੀ 'ਚ ਇੰਨੀ ਘਬਰਾਹਟ ਹੁੰਦੀ ਹੈ, ਪਤਾ ਨਹੀਂ ਕਾਹਤੋਂ। ਅੱਛਾ, ਪਤਾ ਨਹੀਂ ਮਾਰੂ ਚਾਹ ਕੱਢ ਕੇ ਧਰ ਦਿੰਦੇ। ਚਾਹ ਮੈਨੂੰ ਜ਼ਿਆਦਾ ਲੱਗ ਗਈ, ਸਾਡਾ ਤਾਂ ਜੀ ਤਾਂ ਕਰਦਾ ਨਹੀਂ ਚਾਹ ਪੀਣ ਨੂੰ। ਉੱਥੇ ਇੱਕ ਪ੍ਰਸ਼ਾਦਾ ਛਕ ਲਿਆ ਸੀ, ਲੰਗਰ ਗਏ ਆ ਐਡੀ ਦੂਰ ਹਨਾ, ਵੀ ਲੰਗਰ ਤਾਂ ਛਕ ਲਈਏ ਚੱਲ ਆਪਾਂ ਪ੍ਰਸ਼ਾਦ ਦੇ ਤੌਰ ਤੇ ਵੀ ਪ੍ਰਸ਼ਾਦਾ ਛਕ ਲਿਆ, ਕਿਉਂਕਿ ਸਵੇਰੇ ਸਾਡੀ ਕੋਈ ਸਲਾਹ ਨਹੀਂ ਸੀ ਜਾਣ ਦੀ। ਪਹਿਲਾਂ ਤਾਂ ਕਹੀ ਕਿ ਨਾ ਨਾ, ਫਿਰ ਚੱਲ ਬਾਗੀ ਗਏ। ਪਰਮਾਤਮਾ ਨੇ ਸੱਦਣਾ ਸੀ ਸਾਨੂੰ, ਪਰਮਾਤਮਾ ਕਹਿੰਦਾ ਤੁਸੀਂ ਆਓ। ਅਸੀਂ ਕੱਲ ਪਰਸੋਂ ਦੇ ਕਹਿਣ ਲੱਗ ਰਹੇ ਸੀ ਵੀ ਨਵੇਂ ਸਾਲ ਵਾਲੇ ਦਿਨ ਆਪਾਂ ਗੁਰੂ ਘਰ ਜਾਵਾਂਗੇ, ਸੈਦੇ ਵਾਲੇ ਜਾਵਾਂਗੇ ਹਨਾ। ਜਿਹੜੇ ਸੱਚੇ ਦਿਲੋਂ ਅਰਦਾਸ ਕੀਤੀ ਹੁੰਦੀ ਹਮੇਸ਼ਾ ਪੂਰੀ ਹੁੰਦੀ ਹੈ ਜੀ। ਕੋਈ ਵੀ ਅਰਦਾਸ ਹੈ ਸੱਚੇ ਦਿਲੋਂ ਕਰਾਂਗੇ, ਉਹ ਤਾਂ ਆਪਾਂ ਸਾਰਾ ਦਿਨ ਰੱਬ ਤੋਂ ਮੰਗੀ ਜਾਂਦੇ, ਰੱਬਾ ਦੇ ਦੇ, ਆਹ ਦੇ ਦੇ, ਪਰ ਜਿਹੜੀ ਸੱਚੇ ਦਿਲੋਂ ਅਰਦਾਸ ਆਪਾਂ ਮੰਗਦੇ ਨਾ, ਰੂਹ 'ਚ ਆਪਣੇ ਗੱਲ ਨਿਕਲਦੀ, ਉਹ ਹਮੇਸ਼ਾ ਪੂਰੀ ਹੁੰਦੀ ਹੈ। ਸਾਡਾ ਮਨ ਸੀ ਵੀ ਸੈਦੇ ਵਾਲੇ ਜਾਈਏ ਜਾਈਏ, ਤਾਂ ਆਪਾਂ ਵਗ ਹੀ ਗਏ। ਚਾਹ ਪੀਓਗੇ ਤੁਸੀਂ ਸਾਰੇ? ਫਿਰ ਥੋੜੀ ਘੱਟ ਚਾਹ ਤਾਂ ਸਾਰੇ ਫਿਰ ਤਾਂ
ਮੈਂ ਤੁਹਾਨੂੰ ਪਤਾ।
ਮੈਂ ਸੰਨੀ ਪਤਾ ਉੱਪਰ ਗੈਸ ਵੀ ਆਪਣਾ ਤਾਂ ਘੱਟ ਰਿਹਾ। ਇੱਥੇ ਆਪਾਂ ਗਏ ਆ ਜੀ ਸਬਜ਼ੀ ਲੈਣ, ਗੋਭੀ ਤੋੜ ਕੇ ਲਿਆਵਾਂਗੇ ਜੀ। ਗੋਭੀ ਦੀ ਸਬਜ਼ੀ, ਗੋਭੀ ਵਾਧੂ ਹੋ ਰਹੀ ਹੈ, ਖੇਤ 'ਚੋਂ ਵੀ ਆ ਜਾਂਦੇ, ਹੁਣ ਤਾਂ ਇੱਥੇ ਵੀ ਵਾਧੂ ਹੋ ਗਈ। ਗੰਢੇ ਹੋ ਰਹੇ ਨੇ ਕੁਛ ਭੁੱਖਾਂ ਵਾਲੇ ਆਪਣੇ। ਤੇ ਸਾਗ ਨਹੀਂ ਬਣਾਇਆ ਆਪਾਂ, ਕਈ ਦਿਨ ਹੋ ਗਏ, ਸਾਗ ਬਣਾਵਾਂਗੇ ਹੁਣ ਇੱਕ ਅੱਧੇ ਦਿਨ 'ਚ ਨਾ। ਠੰਡ ਹੋ ਰਹੀ ਹੈ ਹੁਣ, ਸਾਗ ਨੂੰ ਜੀ ਕਰਦਾ, ਫਿਰ ਅੱਗੇ ਧੁੱਪਾਂ ਨਿਕਲਣ ਲੱਗ ਗਈਆਂ, ਫਿਰ ਨਹੀਂ ਜੀ ਕਰਦਾ ਸਾਗ ਖਾਣ ਨੂੰ। ਹੁਣ ਤਾਂ ਆਪਾਂ ਗੋਭੀ ਦੇ ਫੁੱਲ ਦੇਖ ਰਹੇ ਹਾਂ ਜੀ, ਉਹ ਨਾ ਉਹ ਹੋ ਗਏ ਨਿਸਰੇ ਜਿਹੀ ਹੋ ਰਹੀ ਹੈ ਗੋਭੀ, ਪਤਾ ਨਹੀਂ ਕਾਹਤੋਂ ਵੀ ਗੁੰਦਵੇਂ ਜਿਹੇ ਫੁੱਲ ਨਹੀਂ ਹੈਗੇ, ਖਿੜੇ ਖਿੜੇ ਜਿਹੇ ਨੇਗੇ ਉਹੀ। ਆਹ ਦੇਖੋ ਕਿਹੋ ਜਿਹੇ ਫੁੱਲ ਹੋ ਰਹੇ ਨੇ ਗੋਭੀ ਦੇ। ਘਰ ਦਾ ਆਪਾਂ ਲੈ ਕੇ ਨਹੀਂ ਆਏ ਸੀ, ਆਪਾਂ ਉਰਾਂ ਆ ਰਹੇ ਸੀ ਵਿਹੜੇ 'ਚ, ਬਸ ਆਪਾਂ ਹੀ ਗੋਭੀ ਕਿਹਾ ਵੀ ਪੱਟ ਲਈਏ ਚੱਲ, ਵੀ ਲੇਟ ਹੋ ਜਾਂਦੇ ਫਿਰ ਮਾੜੇ ਮਾੜੇ ਨਾਲ ਚਾਰ ਕੁ ਵਜੇ ਡੰਗਰਾਂ ਦਾ ਟਾਈਮ ਹੋ ਜਾਂਦਾ ਹੈਗਾ, ਵੀ ਆਪਾਂ ਲਿਆ ਕੇ ਚੀਰ ਲਈਏ ਫਟਾਫਟ। ਅਸੀਂ ਐਂ ਲੰਘ ਗਏ, ਘਰ ਲੈ ਕੇ ਜਾਣਾ ਭੁੱਲ ਗਏ। ਆ ਦੇਖੋ ਜੀ, ਐਂ ਫੁੱਲ ਹੋ ਰਹੇ ਨੇ ਵਿੱਚ ਵਿੱਚ, ਤੇ ਊਂ ਵਿੱਚ ਫੁੱਲ ਸੋਹਣੇ ਵੀ ਨੇ।
ਗੁੰਦਮੇ ਜਿਹੇ ਫੁੱਲ ਵਧੀਆ ਲੱਗਦੇ ਨੇ ਗੋਭੀ ਦੇ। ਦੇਖਦੇ ਸੀ ਆਪਾਂ ਥੋੜ੍ਹੇ ਇੱਥੇ ਘੱਟ ਆਲੂ ਜੰਮੇ ਨੇ, ਨੀਚੇ ਤਾਂ ਆਲੂ ਜੰਮ ਰਹੇ ਨੇਗੇ, ਇੱਥੇ ਪਾਣੀ ਪੈ ਗਿਆ ਸੀ ਉਦੋਂ ਆਲੂ ਜੰਮੇ ਨਹੀਂ। ਸਬਜ਼ੀ ਤਾਂ ਹੁਣ ਸਿਆਲ 'ਚ ਸਬਜ਼ੀ ਤਾਂ ਹੋ ਹੀ ਜਾਂਦੀ ਹੈ ਜੀ ਵੱਧ, ਗਰਮੀ 'ਚ ਸਬਜ਼ੀ ਨਹੀਂ ਹੁੰਦੀ ਕਾਸੇ ਦੀ, ਸਿਆਲ 'ਚ ਤਾਂ ਵਾਧੂ ਸਬਜ਼ੀਆਂ ਹੋ ਜਾਂਦੀਆਂ ਨੇ, ਕਿਉਂਕਿ ਜੇ ਸਾਗ ਬਣ ਜਾ ਤਿੰਨ ਚਾਰ ਦਿਨ ਸਾਗ ਚੱਲੀ ਜਾਂਦਾ। ਫਿਰ ਇੱਧਰ ਵੱਟ ਤੇ ਆਲੂ ਨੇ ਸਾਰੇ ਆਪਣੇ, ਇਹ ਵਧੀਆ ਹੋ ਰਹੇ ਨੇ ਆਲੂ, ਖਾਣ ਜੋਗਰੇ ਹੋ ਜਾਣਗੇ। ਤੇ ਗਰਮੀ 'ਚ ਸਬਜ਼ੀ ਘੱਟ ਹੋ ਜਾਂਦੀ ਹੈ, ਸਿਆਲ 'ਚ ਤਾਂ ਸਾਗ ਕਰ ਲਿਆ ਚਾਰ ਦਿਨ ਉਹ ਖਾਈ ਗਏ ਨੇ, ਫਿਰ ਕੋਈ ਦਾਲ ਬਣ ਜਾਂਦੀ ਵਿੱਚ ਦੀ, ਫਿਰ ਸਬਜ਼ੀ ਕਰ ਲੈਣੇ ਦੋ ਤਿੰਨ ਦਿਨ, ਤੇ ਫਿਰ ਸਾਗ ਦੀ ਵਾਰੀ ਆ ਜਾਂਦੀ ਦਸ ਪੰਦਰਾਂ ਦਿਨਾਂ ਤੋਂ। ਇੱਧਰ ਆਪਣੇ ਮਟਰ ਲਾਏ ਹੋਏ ਨੇਗੇ, ਉਹ ਪਰਾਂ ਨੇ, ਉਹ ਪਹਿਲਾਂ ਗੇਤੇ ਲਾਏ ਸੀ ਥੋੜ੍ਹੇ ਜਿਹੇ, ਆਹ ਪਛੇਤੇ ਨੇ, ਛੋਟੇ ਛੋਟੇ ਨੇ ਹਜੇ। ਮਟਰ ਇੰਨੇ ਸਾਰੇ ਲਾ ਰੱਖੇ ਨੇ ਆਪਾਂ। ਮਟਰਾਂ ਦਾ ਬੀਜ ਆਪਾਂ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਮੇਲੇ 'ਚੋਂ। ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀਗਾ, ਮਟਰਾਂ ਦਾ ਬੀਜ ਲਿਆ ਕੇ ਇਹਨਾਂ ਨੇ ਬਾਹਰਲੀ ਬੈਠਕ 'ਚ ਰੱਖਤਾ, ਯਾਦ ਕਰਿਆ ਨਹੀਂ ਵੀ ਬੀਜ ਆ ਰਿਹਾ ਹੈਗਾ ਮਟਰਾਂ ਦਾ ਤਾਂ, ਤੇ ਨਹੀਂ ਤਾਂ ਗੇਤੇ ਲੱਗ ਜਾਂਦੇ, ਹੁਣ ਤਾਂ ਮਟਰ ਖਾਣ ਨੂੰ ਵਾਧੂ ਹੋ ਜਾਂਦੇ, ਜਿਹੜੇ ਇੱਥੋਂ ਲਿਆ ਕੇ ਲਾਏ ਉਹ ਹੋਏ ਨਹੀਂ। ਆਹ ਦੇਖੋ ਜੀ, ਆਪਣਾ ਵਿਚਾਰਾ ਯੂਵੀ ਇਕੱਲਾ ਰਹਿ ਗਿਆ, ਇਹਦਾ ਸਾਥੀ ਤਾਂ ਵਗ ਗਿਆ ਇਹਨੂੰ ਛੱਡ ਕੇ, ਇਹ ਇਕੱਲਾ ਰਹਿ ਗਿਆ ਵਿਚਾਰਾ। ਹੁਣ ਅੱਗੇ ਦੋਨੇ ਵਧੀਆ ਖੇਡੀ ਜਾਂਦੇ ਇਹ, ਹੁਣ ਇਹਦੇ ਨਾਲ ਕੋਈ ਖੇਡਣ ਵਾਲਾ ਵੀ ਨਹੀਂ ਹੈਗਾ। ਇਹ ਚੌੜ ਕਰਦਾ ਮੇਰੇ ਨੇੜੇ ਆ ਕੇ, ਜਿਵੇਂ ਮੈਂ ਉਹਦੇ ਨਾਲ ਚੌੜ ਕਰਿਆ ਕਰਦਾ, ਐਂ ਕਰੋ ਮੇਰੇ ਨਾਲ ਚੌੜ। ਸ਼ਾਮ ਦਾ ਟਾਈਮ ਹੋ ਰਿਹਾ ਸੀ, ਆਪਾਂ ਨੂੰ ਛੇਤੀ ਕਾਹਲੀ ਵੀ ਹੋ ਰਹੀ ਸੀਗੀ ਮੱਝਾਂ ਨੂੰ, ਅੱਜ ਆਪਾਂ ਲੇਟ ਹੋਣ ਲੱਗ ਰਹੇ ਸੀ ਕਿਉਂਕਿ ਢਾਈ ਵਜੇ ਆਪਾਂ ਉੱਧਰੋਂ ਆਏ, ਆ ਕੇ ਚਾਹ ਪਾਣੀ ਪੀਤਾ, ਥੋੜ੍ਹਾ ਚਿਰ ਆਪਾਂ ਦਮ ਲੈਣ ਲੱਗ ਗਏ, ਦਸ ਕੁ ਮਿੰਟ ਦਮ ਵੀ ਨਹੀਂ ਲੈਤਾ, ਬਸ ਉਹੀ ਤੁਹਾਨੂੰ ਪਤਾ ਹੀ ਦਿਨਾਂ ਦਾ ਹੁਣ ਤਾਂ ਮਿੰਟ 'ਚ ਹਨੇਰਾ ਹੋ ਜਾਂਦਾ। ਇੱਧਰ ਆਪਾਂ ਜਾਣ ਲੱਗ ਰਹੇ ਨੇ ਮੱਝਾਂ 'ਚ, ਆਪਣੀ ਸਕਾਰਪੀਓ ਇੱਥੇ ਹੀ ਖੜੀ ਹੈ ਨਿਸ਼ਾਨੀ ਦੇ ਤੌਰ ਤੇ, ਆਪਾਂ ਇਹਨੂੰ ਹਿਲਾਉਂਦੇ ਨਹੀਂ ਘਰੋਂ, ਕਦੇ ਇੱਧਰਲੇ ਖੁੰਝੇ ਲਾਤੀ, ਕਦੇ ਇੱਧਰਲੇ ਲਾਤੀ, ਇਹ ਆਪਣੀ ਸਕਾਰਪੀਓ ਇੱਥੇ ਹੀ ਰਹਿੰਦੀ ਹੈ। ਆਹ ਦੇਖੋ ਜੀ ਸਾਡੀ ਬੇਟੀ ਦੇ ਕੰਮ, ਕਹਿੰਦੀ ਆਪਾਂ ਵੀਡੀਓ ਬਣਾਈ ਐ ਪੈਰਾਂ ਦੀ। ਜਾ ਰਹੇ ਸੀਗੇ ਆ ਕੱਟੀਆਂ ਖਾ ਪੀ ਕੇ ਇਹਨਾਂ ਨੂੰ ਦੁਪਹਿਰੇ ਨੀਰਾ ਪਾਤਾ ਸੀ ਤਿੰਨ ਵਜੇ। ਇਹ ਵੀ ਝਾਕਣ ਲੱਗ ਰਹੇ ਬਹੁਤ, ਇਕੱਲੀ ਨਾ ਇੰਨਾ ਗੇੜੇ ਖਾਈ ਜਾਂਦੀ ਰਹਿੰਦੀ ਖੜੀ ਖੜੀ, ਇੰਨਾ ਕੂੜਾ ਕਰਦੀ ਆ ਥੱਲੇ ਇਹ ਜਿੰਨਾ ਕਹਿ ਦੇ। ਜੇ ਤਾਂ ਭੀੜੇ ਭੀੜੇ ਬੰਨੇ ਹੋਣ ਫਿਰ ਤਾਂ ਆ ਜਾਣ ਲੋਟ ਇਹ, ਜਦੋਂ ਕੱਲਾ ਕੱਲਾ ਪਸ਼ੂ ਬੰਨਿਆ ਹੁੰਦਾ ਫਿਰ ਤੁਹਾਨੂੰ ਪਤਾ ਹੀ ਹੈ ਗੇੜੇ ਦੇਈ ਜਾਂਦੀਆਂ ਨੇ ਤੇ ਗੋਹਾ ਵੱਢੀ ਜਾਂਦੀਆਂ ਨੇ। ਆਹ ਦੇਖੋ ਬੂਟ ਗੋਹੇ ਨਾਲ, ਅੱਜ ਸਵੇਰੇ ਧੋਤੇ ਨਹੀਂ ਗਏ, ਅੱਗੇ ਤਾਂ ਰੋਜ਼ ਧੋ ਦਿੰਦੇ ਸੀਗੇ, ਇੱਕ ਟਾਈਮ 'ਚ ਇੰਨੇ ਬੂਟ ਲਿਬੜ ਜਾਂਦੇ ਨੇ। ਅਗਲਾ ਕਹਿੰਦਾ ਮੱਝਾਂ ਦਾ ਕੀ ਕੰਮ ਹੈ, ਪਰ ਜਿਹਨੂੰ ਸਾਂਭਣੀਆਂ ਪੈਂਦੀਆਂ ਨੇ ਉਹ ਪਤਾ ਲੱਗਦਾ ਵੀ ਕਿੰਨਾ ਕੰਮ ਹੁੰਦਾ ਮੱਝਾਂ ਦਾ। ਦੁੱਧ ਪੈਂਦਾ ਦਿਸ ਜਾਂਦਾ ਸਾਰਿਆਂ ਨੂੰ, ਪਰ ਪਸ਼ੂ ਦੀ ਸਾਂਭ ਸੰਭਾਈ ਕਿਸੇ ਨੂੰ ਨਹੀਂ ਦਿਸਦੀ। ਵੀ ਝੜ 'ਚ ਸਿਆਲ 'ਚ ਤਾਂ ਪਸ਼ੂ ਸਾਂਭਣੇ ਬਹੁਤ ਜ਼ਿਆਦਾ ਔਖੇ ਨੇ। ਇੰਨੇ ਦਿਨ ਮੀਂਹ ਪਈ ਗਿਆ, ਸਾਨੂੰ ਪਤਾ ਹੈ ਜੀ ਅਸੀਂ ਕਿਵੇਂ ਇਹਨਾਂ ਥੱਲੋਂ ਸੁਕਾਉਂਦੇ ਰਹੇ ਹਾਂ। ਕਦੇ ਬਾਹਰੋਂ ਧੋਤਾ ਰਾਤ ਨੂੰ, ਦਿਨ ਚ ਅੰਦਰੋਂ ਧੋਤਾ, ਐਂ ਸਾਫ਼ ਰੱਖ ਰੱਖ ਕੇ ਮੱਝਾਂ ਉਹ ਕਰਿਆ। ਮਾੜੀ ਧੁੱਪ ਨਿਕਲਣ ਤਾਂ ਸੁੱਕ ਵੀ ਜਾਂਦਾ ਤੇ ਧੁੱਪ ਨਾ ਨਿਕਲੇ ਤਾਂ ਜਮੀ ਨਹੀਂ ਸੁੱਕਦਾ, ਫਿਰ ਧੋਣਾ ਪੈਂਦਾ, ਧੋਤੇ ਤੋਂ ਹੀ ਸੁੱਕਦਾ ਹੈਗਾ। ਰਾਤ ਨੂੰ ਆਪਾਂ ਇਹਨਾਂ ਨੂੰ ਅੰਦਰ ਕਰਕੇ ਬਾਹਰੋਂ ਧੋ ਦਿੰਦੇ ਸੀਗੇ ਤੇ ਤਿੰਨ ਅੰਦਰੋਂ ਤਿੰਨ ਚਾਰ ਦਿਨਾਂ ਬਾਅਦ ਧੋਤਾ ਸੀਗਾ ਆਪਾਂ। ਬਾਹਰਲਾ ਫਰਸ਼ ਜ਼ਿਆਦਾ ਗੰਦਾ ਜਿਹਾ ਹੋ ਜਾਂਦਾ ਹੈਗਾ, ਅੰਦਰ ਤਾਂ ਸੀਮੈਂਟ ਹੈ, ਇੱਥੇ ਤੇੜਾ ਖਾਲੀ ਹੋ ਰਹੇ ਨੇ, ਇਹ 'ਚ ਗੋਹਾ ਫਸ ਜਾਂਦਾ, ਇਸ ਕਰਕੇ ਸੁੱਕਦਾ ਨਹੀਂ। ਅੰਦਰਲੇ ਫਰਸ਼ 'ਤੇ ਸੀਮੈਂਟ ਹਜੇ ਲੱਗਿਆ ਹੋਇਆ, ਉਹ ਛੇਤੀ ਸੁੱਕ ਜਾਂਦਾ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਫੀਡ ਫਾਰਮੂਲਾ ਦੱਸੋ।
ਆਪਾਂ ਪਹਿਲਾਂ ਵੀ ਤਾਂ ਦੱਸਿਆ ਹੋਇਆ ਸੀ, ਪਰ ਜ਼ਰੂਰ ਦੱਸਾਂਗੇ ਜੀ ਆਪਾਂ ਕੀ ਪਾਉਂਦੇ ਹਾਂ ਹਨਾ, ਬਣਾਵਾਂਗੇ ਜੀ ਬਲੌਗ ਉਸ ਤੇ ਵੀ। ਤੇ ਇੱਕ ਹੋਰ ਕਹਿੰਦੇ ਸੀ ਤੁਸੀਂ ਵੀ ਕੱਟਿਆਂ ਨੂੰ ਨਾ ਦਿਆ ਕਰੋ ਹੁਣ ਇਹਨਾਂ ਨੂੰ ਕੱਟਿਆਂ ਨੂੰ, ਫਿਰ ਇਹਨਾਂ ਦਾ ਕਰੀਏ ਕੀ ਅਸੀਂ, ਇਹਨਾਂ ਦਾ ਕੋਈ ਹੋਰ ਹੱਲ ਵੀ ਨਹੀਂ ਹੈਗਾ, ਇੰਨੇ ਨੂੰ ਆਪਾਂ ਪਾਲ ਨਹੀਂ ਸਕਦੇਗੇ, ਕੀ ਕਰੀਏ ਫਿਰ ਇਹਨਾਂ ਦਾ। ਬਾਹਰ ਧੁੰਦ ਜੀ ਡਿੱਗਣ ਲੱਗ ਗਈ, ਸੂਰਜ ਦਿਖਾ ਕੇ ਥੋੜ੍ਹਾ ਜਿਹਾ ਰੱਬ ਨੇ, ਧੁੰਦ ਲੱਗ ਗਈ ਅੱਜ ਡਿੱਗਣ। ਹੁਣ ਧੁੱਪ ਦਾ ਕੱਢਦਾ ਰੱਖੀ ਪਰ ਪਤਾ ਨਹੀਂ ਲੱਗਦਾ ਧੁੱਪ ਨਿਕਲਦੀ ਹੈ, ਧੁੱਪ ਨਿਕਲੀ ਹੋਈ ਹੈ ਕਿ ਨਹੀਂ ਨਿਕਲੀ ਹੋਈ, ਮਿੱਠੀ ਮਿੱਠੀ ਧੁੱਪ ਹੈ ਜਮੀ। ਗੋਹਾ ਆਪਾਂ ਹੁਣ ਫੌੜੇ ਨਾਲ ਹੀ ਚੱਕਦੇ ਨੇ, ਸਿਆਲ ਸਿਆਲ ਤਾਂ ਆਪਾਂ ਫੌੜੇ ਨਾਲ ਹੀ ਚੱਕਾਂਗੇ ਜੀ ਗੋਹਾ, ਕਿਉਂਕਿ ਬਿਆਈਆਂ ਪਾੜਦੇ ਹੱਥ ਖਰਾਬ ਹੋ ਜਾਂਦੇ ਨੇ ਜਮੀ। ਸਿਆਲ 'ਚ ਤੁਹਾਨੂੰ ਪਤਾ ਊਂ ਹੀ ਮਾੜੇ ਮਾੜੇ ਨਾਲ ਹੱਥ ਠੰਡੇ ਤੱਤੇ ਪਾਣੀ 'ਚ ਪਈ ਜਾਂਦੇ ਤਾਂ ਵੀ ਹੱਥ ਖਰਾਬ ਹੋ ਜਾਂਦੇ ਨੇ, ਤਾਂ ਗੋਹੇ ਤਾਂ ਫਿਰ ਜਮੀ ਜ਼ਿਆਦਾ ਹੀ ਹੋ ਜਾਂਦੇ ਨੇਗੇ। ਫਿਰ ਅੱਗੇ ਗਰਮੀ 'ਚ ਤਾਂ ਹੱਥਾਂ ਨਾਲ ਹੀ ਗੋਹਾ ਚੱਕਦੇ ਹੁੰਦੇ ਆ, ਪਰ ਹੁਣ ਸਰਦੀ ਸਰਦੀ ਆਪਾਂ ਫੌੜੇ ਨਾਲ ਗੋਹਾ ਪਾ ਲੈਂਦੇ ਹੈਗੇ। ਪਾਉਣਾ ਤਾਂ ਔਖਾ ਲੱਗਦਾ ਜੀ ਫੌੜੇ ਨਾਲ ਗੋਹਾ ਹਨਾ, ਤੇ ਫਿਰ ਕੀ ਕਰੀਏ ਹੁਣ ਮਜਬੂਰੀ ਹੈਗੀ, ਫਿਰ ਹੱਥ ਜੰਮੀ ਜ਼ਿਆਦਾ ਹੀ ਖਰਾਬ ਹੋ ਜਾਂਦੇ ਨੇ। ਇਸ ਵੇਲੇ ਵਾਲਾ ਗੋਹਾ ਗੋਬਰ ਗੈਸ 'ਚ ਪੈਂਦਾ, ਰਾਤ ਨੂੰ ਤਾਂ ਅੰਦਰ ਅਸੀਂ ਸੁੱਕ ਖੰਡਿਆਉਂਦੇ ਹਾਂ ਕਿ ਗੱਦੇ ਨਹੀਂ ਲਾਉਂਦੇ, ਸਵੇਰੇ ਗੱਦੇ ਕੱਢਣੇ ਇਹਨਾਂ ਦੇ ਥੱਲੋਂ ਬਹੁਤ ਔਖੇ ਹੋ ਜਾਂਦੇ ਨੇ। ਸਵੇਰੇ ਉੱਠਦੇ ਬਾਹਲਾ ਚਿੱਕੜ ਘਾਣ ਕਰ ਦਿੰਦੇ ਨੇ, ਕਿ ਸ਼ਾਮ ਨੂੰ ਲੇਟ ਪਾਣੀ ਪਿਆਉਂਦੇ ਆ ਤੇ ਫਿਰ ਬਾਹਲਾ ਚਿੱਕੜ ਕਰਦੇ ਨੇ, ਰਾਤ ਨੂੰ ਸੁੱਕ ਖੰਡਿਆ ਦਿੰਦੇ ਅੰਦਰ ਦੋ ਤਿੰਨ ਟੋਕਰੇ। ਆਪਣੀ ਗਲੀ ਤੂੜੀ ਵਾਧੂ ਪਈ ਹੈ, ਬਾਹਰੋਂ ਚੁਕਾਈ ਸੀ, ਦੇਖੋ ਤੁਹਾਨੂੰ ਪਤਾ ਹੀ ਹੈ ਧੜਤੀ ਤੂੜੀ ਕਿੰਨੀ ਪਈ ਹੈ, ਲਿਆ ਕੇ ਜਮਾਂ ਗੱਦਿਆਂ ਵਾਂਗੂ ਬਣਾ ਦਿੰਦੇ ਇਹਨਾਂ ਦੇ ਥੱਲੇ। ਸਵੇਰੇ ਘੱਟੋ ਘੱਟ ਦਸ ਬੱਠਲ ਹੋ ਜਾਂਦੇ ਨੇ ਗੋਹੇ ਦੇ ਵਿੱਚ ਤੂੜੀ ਰਲ ਰਲ ਕੇ, ਤੇ ਅੱਡਾ ਢਿੱਗ ਵੱਜ ਜਾਂਦਾ ਹੈਗਾ ਗੋਹੇ ਦਾ। ਤੇ ਇੱਕ ਥੱਲੇ ਤਾਂ ਆਪਾਂ ਗੱਦਾ ਹੀ ਲਾ ਦਿੰਦੇ ਜਿਹੜੇ ਆਪਣੀ ਆ ਝੋਟੀ ਦੀ ਛਾਂਪ ਉਤਰੀ ਹੋਈ ਇੱਕ ਤਾਂ ਸੂਣ ਵਾਲੀ ਹੈ, ਇੱਕ ਇੱਕ ਸਾਈਡ ਹੈ ਥੱਲੇ ਕੱਲੀ ਥੱਲੇ ਗੱਦਾ ਲਾ ਦਿੰਦੇ, ਬਾਕੀ ਥੱਲੇ ਆਪਾਂ ਸੁੱਕ ਖੰਡਿਆ ਦਿੰਦੇ ਹੈਗੇ। ਬਸ ਇਸ ਟਾਈਮ ਵਾਲਾ ਗੋਹਾ ਆਪਣੇ ਗੋਬਰ ਗੈਸ ਦੇ ਕੰਮ ਆ ਜਾਂਦਾ, ਤੇ ਸਵੇਰੇ ਆਪਾਂ ਸਾਰਾ ਰੂੜੀ ਤੇ ਡੇਗ ਦਿੰਦੇ ਹਾਂ। ਪੱਥਦੇ ਤਾਂ ਹੈ ਨਹੀਂ ਹੁਣ, ਕਿਉਂਕਿ ਥੋੜ੍ਹਾ ਮੋਟਾ ਪੱਥ ਲਿਆ, ਦੋ ਤਿੰਨ ਟੋਕਰੇ ਹੋਏ ਨੇ ਪਾਥੀਆਂ ਦੇ, ਬਾਕੀ ਅੱਗੇ ਲੋਹੜੀ ਬਾਅਦ ਪੱਥ ਲਾਂਗੇ। ਇੰਨਾ ਆਪਾਂ ਕਰਨਾ ਵੀ ਕੀ ਹੁੰਦਾ, ਇੱਕ ਗਾਹਰ ਤਾਂ ਆਪਾਂ ਵੇਚਤਾ, ਇੱਕ ਹਜੇ ਐਂ ਖੜ੍ਹਾ। ਤੇ ਅੱਜ ਆਪਾਂ ਪਾਣੀ ਵੀ ਜਲਦੀ ਪਿਆਉਣ ਲੱਗ ਗਏ ਜੀ ਮੱਝਾਂ ਨੂੰ, ਫਿਰ ਨਾ ਬਾਹਲਾ ਲੇਟ ਹੋ ਜਾਂਦੇ ਕੁਛ ਤਾਂ ਅੱਜ ਸਾਨੂੰ ਐਂ ਪਤਾ ਲੱਗ ਗਿਆ, ਉਹ ਕਹਿੰਦੇ ਫੈਂਟ ਦਾ ਰੇਟ ਘੱਟ ਗਿਆ, ਸਾਡਾ ਤਾਂ ਮਨ ਦੁਖੀ ਹੋ ਗਿਆ ਸੁਣ ਕੇ ਹੀ। ਪਹਿਲਾਂ ਸਾਢੇ ਅੱਠ ਸੌ ਦਾ ਰੇਟ ਸੀਗਾ, ਹੁਣ ਕਹਿੰਦੇ ਸਾਢੇ ਸੱਤ ਸੌ ਦਾ ਕਰਤਾ, ਵੀ ਰੇਟ ਘੱਟ ਗਿਆ ਪਿੱਛੋਂ। ਪਰ ਉਰੇ ਪਿੰਡ 'ਚ ਤਾਂ ਜੀ ਉਹ ਦੀਵਾਲੀ ਵੇਲੇ, ਦੀਵਾਲੀ ਤੋਂ ਪਹਿਲਾਂ ਹੀ ਕਹਿੰਦੇ ਸੀ ਵੀ ਸਾਢੇ ਸੱਤ ਦਾ ਰੇਟ ਆ ਗਿਆ, ਪਰ ਸ਼ਹਿਰ ਤਾਂ ਹਜੇ ਹੁਣ ਘਟਿਆ ਹੈਗਾ। ਤੁਹਾਨੂੰ ਆ ਦੀਵਾਲੀ ਨੂੰ ਦੇਖੋ ਕਿੰਨਾ ਟਾਈਮ ਹੋ ਗਿਆ, ਪਹਿਲਾਂ ਤਾਂ ਸਾਢੇ ਅੱਠ 'ਤੇ ਪੈਂਦਾ ਸੀ ਦੁੱਧ, ਤੇ ਅੱਜ ਅਸੀਂ ਕਿਹਾ ਪਹਿਲਾਂ ਹੀ ਪਾਣੀ ਪਿਆ ਦਈਏ ਹਨਾ, ਫਿਰ ਰਾਤ ਹੋ ਜਾਂਦੀ, ਜਮੀ ਹਨੇਰਾ ਹੋ ਜਾਂਦਾ ਪਾਣੀ ਪਿਆਉਂਦਿਆਂ ਨੂੰ, ਤੇ ਆਪ ਨੂੰ ਵੀ ਐਂ ਲੱਗਦਾ ਵੀ ਅੱਧੀ ਰਾਤ ਹੋ ਗਈ ਜਮੀ ਰਾਤ, ਫਿਰ ਚਿੱਕੜ ਘਾਣ ਕਰ ਦਿੰਦੇ ਨੇ ਰਾਤ ਨੂੰ ਅੰਦਰ ਇਹ। ਤੇ ਅਸੀਂ ਤਾਂ ਅੱਜ ਟਾਈਮ ਨਾਲ ਹੀ ਪਾਣੀ ਪਿਆਉਣ ਲੱਗ ਗਏ, ਅੱਜ ਅਸੀਂ ਕੁਛ ਥੱਕੇ ਜੇ ਵੀ ਪਏ ਸੀ। ਫਿਰਦੇ ਫਿਰਦੇ ਐਵੇਂ ਕਿਤੇ ਜਾਂਦੇ ਹਾਂ ਜਾਂ ਆਪਾਂ ਨਾ ਗੱਡੀ 'ਚ ਸਾਨੂੰ ਐਂ ਹੋ ਜਾਂਦਾ ਘਬਰਾਹਟ ਜੀ, ਪਤਾ ਨਹੀਂ ਕਾਹ ਤੋਂ ਐਂ ਫਿਰ ਤਾਂ ਵੀ ਸਰੀਰ ਜਿਵੇਂ ਬੁਖਾਰ ਚੜਿਆ ਪਿਆ, ਬਿਮਾਰ ਹੋ ਰਹੇ ਹਾਂ ਜਿਵੇਂ। ਇਸ ਕਰਕੇ ਪਾਣੀ ਆਪਾਂ ਅੱਜ ਟਾਈਮ ਨਾਲ ਹੀ ਪਿਆ ਦਈਏ, ਕਿਹਾ ਵੀ ਦੇਖੀ ਜਾਊਗੀ ਫੈਂਟ ਘਟੇ ਵਧੇ, ਪਾਣੀ ਟਾਈਮ ਨਾਲ ਹੀ ਪਿਆ ਦਿੰਦੇ ਆ।
ਇਹ ਵੀ ਵਿਚਾਰੇ ਘੱਟ ਹੀ ਪਾਣੀ, ਕਿਉਂਕਿ ਸਵੇ- ਸਵੇਰੇ ਤਾਂ ਆਪਾਂ ਸੰਧਿਆ ਸਾਢੇ ਸੱਤ ਵਜੇ ਪਾਣੀ ਪਿਲਾ ਦਿੰਦੇ ਹਾਂ, ਵਧੀਆ ਪੀ ਲੈਂਦੀਆਂ ਨੇਗੀਆਂ। ਪਰ ਹੁਣ ਸਿਆਲ ਕਰਕੇ ਥੋੜ੍ਹਾ ਜਿਹਾ ਪਾਣੀ ਘੱਟ ਪੀਂਦੀਆਂ ਨੇ ਮੱਝਾਂ, ਇਸ ਕਰਕੇ ਫਿਰ ਦੁੱਧ ਘਟਦੀਆਂ ਨੇ। ਤਾਂ ਹੀ ਤਾਂ ਉੱਧਰੋਂ ਠੰਡ ਹੋ ਜਾਂਦੀ, ਉੱਧਰੋਂ ਪਾਣੀ ਘੱਟ ਪੀਣ ਲੱਗ ਜਾਂਦੀਆਂ ਨੇ ਤੇ ਫਿਰ ਦੁੱਧ ਦਾ ਵੀ ਫਰਕ ਪੈ ਜਾਂਦਾ ਇੱਕਦਮ ਜਦੋਂ ਜ਼ਿਆਦਾ ਠੰਡ ਉਤਰਦੀ ਹੈ। ਤੇ ਸਾਡੀ ਮੱਝ ਨੂੰ ਇਹ ਜੀ ਇੱਕ ਦਿਨ ਤਾਂ ਦੋਨੇ ਟਾਈਮ ਤੇ ਇੱਕ ਦਿਨ ਇੱਕ ਟਾਈਮ ਐਂ ਕਰਨ ਲੱਗ ਗਈ। ਦੇਖੋ ਤੁਹਾਡੇ ਸਾਹਮਣੇ ਪੰਜ ਛੇ ਮਹੀਨੇ ਹੋਏ ਨੇ ਸੂਈ ਨੂੰ ਛੇ, ਤੇ ਹਜੇ ਨਮੀ ਨਹੀਂ ਹੈਗੀ, ਕੋਈ ਆਸ ਤੇ ਨਹੀਂ, ਤੇ ਤਾਂ ਵੀ ਦੇਖੋ ਇਹ ਕਿੰਨਾ ਤਪਾਉਣ ਲੱਗ ਗਈ। ਨਾਲੇ ਅਸੀਂ ਸਵੇਰੇ ਨੂੰ ਪੰਜ ਵਜੇ ਨੀਰੇ ਤੇ ਬੰਨ੍ਹ ਕੇ ਸੱਤ ਵਜੇ ਦੇਖਦੇ ਆਂ ਵੀ ਦੋ ਘੰਟੇ ਪੂਰੀ ਰਜਾ ਕੇ ਇਹਨੂੰ ਦੋ ਘੰਟੇ 'ਚ ਦੋ ਵਾਰੀ ਦਾਣਾ ਪਾ ਦਿੰਦੇ ਹਾਂ, ਫਿਰ ਵੀ ਇਹ ਨਹੀਂ ਰੱਜਦੀ, ਫਿਰ ਵੀ ਨਹੀਂ ਮਿਲਦੀ, ਫਿਰ ਵੀ ਦੋ ਵਾਰੀ ਡੰਗ ਭੰਨ ਗਈ। ਇੱਕ ਦਿਨ ਸਵੇਰੇ ਨਹੀਂ ਮਿਲੀ ਤੇ ਇੱਕ ਦਿਨ ਸ਼ਾਮ ਨੂੰ ਨਹੀਂ ਮਿਲੀ। ਇਹਦੇ ਕਰਕੇ ਸਾਡਾ ਇੰਨੇ ਜ਼ਿਆਦਾ ਨਾ ਸਾਡਾ ਮਨ ਖਰਾਬ ਹੁੰਦਾ ਮੱਝਾਂ ਤੋਂ ਵੀ ਇਹ ਜੇ ਨਿਕਲ ਜੇ ਮੱਝ ਤਾਂ ਠੀਕ ਹੈ। ਹੁਣ ਐ ਹੁੰਦਾ ਜੇ ਅਗਲੇ ਨੂੰ ਐਂ ਦਿੱਤੀ ਵੀ ਨਹੀਂ ਜਾਂਦੀ ਹਨਾ ਵੀ ਝੂਠ ਮਾਰ ਕੇ, ਤਾਂ ਜੇ ਮਿਲੂਗੀ ਅਗਲਾ ਫੇਰ ਹੀ ਲੈ ਕੇ ਜਾਊਗਾ, ਤੇ ਗੱਪ ਸੜੱਪ ਮਾਰ ਕੇ ਆਪਾਂ ਵੇਚ ਨਹੀਂ ਸਕਦੇ। ਤੁਹਾਨੂੰ ਪਤਾ ਗਾਹਾਂ ਵੀ ਕਿਸੇ ਜੱਟ ਜ਼ਿਮੀਂਦਾਰ ਦੇ ਘਰੇ ਜਾਣਾ, ਫਿਰ ਦੁੱਧ ਪੀਣ ਖਾਤਰ ਗਰੀਬ ਵੀ ਲੈ ਜਾਂਦਾ। ਇੱਥੇ ਦਾ ਡੈਡੀ ਨੀਰਾ ਚਾਰਾ ਪਵਾ ਰਹੇ ਸੀ ਆਪਣੇ ਨਾਲ। ਇਹਨੂੰ ਕਹਿ ਦਿੰਦੇ ਵੀ ਸੰਨੀ ਤੁਹਾਡੀ ਜ਼ਿੰਮੇਵਾਰੀ ਹੈ, ਸੰਨੀ ਕਰਦਾ ਹੁੰਦਾ ਇਸ ਵੇਲੇ ਆ ਕੇ ਵੀ ਸੰਨੀ ਕਰ ਦੋ, ਤੇ ਆਪਾਂ ਧਾਰਾ ਡੋਕੀ ਕੱਢਾਂਗੇ ਵੀ ਨੀਰਾ ਚਾਰਾ ਡੇਗ ਦੋ। ਧਾਰ ਕੱਢਣ ਲੱਗ ਰਹੇ ਸੀ, ਉੱਧਰ ਆਪਾਂ ਗੱਲਾਂ ਕਰੀ ਜਾਂਦੇ ਸੀ, ਪਾਪਾ ਜੀ ਫਿਰਦੇ ਸੀ, ਤਾਂ ਡੈਡੀ ਫਿਰਦੇ ਸੀ, ਨਾਲ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਨਾਲੇ ਕੰਮ ਕਰੀ ਜਾਂਦੇ ਰਹਿੰਦੇ ਆ, ਐਂ ਟਾਈਮ ਪਾਸ ਹੋ ਜਾਂਦਾ ਜੀ ਸਾਰਾ ਦਿਨ। ਅੱਜ ਤਾਂ ਆਪਾਂ ਮਸ਼ੀਨ ਵੀ ਨਹੀਂ ਚਲਾਈ ਗੀ, ਨਵਾਂ ਸਾਲ ਸੀਗਾ, ਆਪਾਂ ਮਸ਼ੀਨ ਜਮੀ ਨਹੀਂ ਚਲਾਈ ਅੱਜ। ਬਸ ਸੈਦੇ ਜਾਣ ਨਾਲ ਜਾਣ ਦਾ ਪ੍ਰੋਗਰਾਮ ਬਣ ਗਿਆ। ਬਸ ਪਹਿਲਾਂ ਸਲਾਹ ਸੀ ਮਸ਼ੀਨ ਚਲਾਉਣ ਦੀ, ਫਿਰ ਕਿਹਾ ਵੀ ਸੈਦੇ ਵਾਲੇ ਕਹਿੰਦੇ ਚਲੋ ਕੋਈ ਨਾ ਬਾਗ ਚੱਲਦੇ ਆਂ। ਪਹਿਲਾਂ ਤਾਂ ਢੇਰੀ ਜਟਾਤੀ, ਸਵੇਰ ਤਾਂ ਅਸੀਂ ਹੋ ਗਏ ਸੀ ਤਿਆਰ, ਫਟਾਫਟ ਕੰਮ ਕਰੇ ਵੀ ਸੱਦੇ ਵਾਲੇ ਜਾਵਾਂਗੇ। ਫਿਰ ਇਹ ਕਹਿੰਦੇ ਜਾਇਆ ਨਹੀਂ ਜਾਂਦਾ, ਰੇਹ ਪਾਉਣੀ ਹੈ। ਫਿਰ ਕਹਿੰਦੇ ਕੋਈ ਨਾ ਚੱਲ ਲੈ ਚੱਲਦੇ ਆਂ, ਤੇ ਫਿਰ ਅਸੀਂ ਫਟਾਫਟ ਤਿਆਰ ਹੋ ਕੇ ਉਹਦੀ ਭੱਜ ਗਏ ਸੀਗੇ। ਪਹਿਲਾਂ ਮਸ਼ੀਨ ਚਲਾਉਣ ਦੀ ਸਲਾਹ ਸੀ ਵੀ ਆਪਦਾ ਕੰਮ ਹੀ ਕਰ ਲਈਏ ਵੀ ਹੋਰ ਤਾਂ ਕੀ ਹੈ ਹੁਣ ਜਦੋਂ ਕੋਈ ਲੈ ਕੇ ਨਹੀਂ ਜਾਂਦਾ। ਪਰ ਸਾਨੂੰ ਵਧੀਆ ਲੱਗਦਾ ਸੈਦੇ ਵਾਲੇ ਜਾਣਾ, ਜਿੱਥੇ ਜਾ ਕੇ ਹੈ ਨਾ ਆਪਣਾ ਸਭ ਕੁਝ ਬਣਿਆ ਹੋਵੇ, ਆਪਣੇ ਮੱਝਾਂ ਠੀਕ ਹੋਈਆਂ ਨੇ, ਉੱਥੇ ਐਂ ਲੱਗਦਾ ਵੀ ਆਪਾਂ ਵਗ ਜਾਈਏ ਨਾ। ਡੈਡੀ ਤਾਂ ਵਗ ਜਾਂਦੇ ਨੇ ਸੋਮਵਾਰ ਨੂੰ, ਤੇ ਸਾਥੋਂ ਨਹੀਂ ਹੁਣ ਜਾਇਆ ਗਿਆ, ਕਿੰਨਾ ਟਾਈਮ ਹੋ ਗਿਆ, ਕੰਮ ਇੰਨੇ ਜ਼ਿਆਦਾ ਹੋ ਰਹੇ ਨੇਗੇ। ਪਹਿਲਾਂ ਅਸੀਂ ਪੰਜ ਸੋਮਵਾਰ ਲਾ ਦਿੰਦੇ ਸੀ, ਕਦੇ ਵਿੱਚ ਦੀ ਫੇਰ ਵਗ ਜਾਂਦੇ ਸੀਗੇ। ਹੁਣ ਕਾਫੀ ਟਾਈਮ ਹੋ ਗਿਆ ਸੀ, ਅਸੀਂ ਦੋ ਤਿੰਨ ਮਹੀਨਿਆਂ ਤੋਂ ਗਏ ਹੈਗੇ। ਤੇ ਪਰ ਅਸੀਂ ਇਹਨਾਂ ਨੂੰ ਭੇਜ ਦਿੰਦੇ, ਚੱਲ ਵੀ ਦੁੱਧ ਚੜ੍ਹਾ ਆਓ ਹਨਾ, ਤੇ ਦੁੱਧ ਲੈ ਕੇ ਇਹ ਵਗ ਜਾਂਦੇ ਨੇ, ਚੱਲ ਸਕੂਟਰੀ ਤੇ ਜਾ ਆਉਂਦੇ ਇੱਕ ਜਣਾ। ਇਹਨੂੰ ਧਾਰ ਲੈਣ ਦੀ ਆਦਤ ਹੈ, ਤਿੰਨ ਚਾਰ ਵਾਰੀ ਧਾਰ ਲੈਂਦੀ ਹੈ ਜੀ ਧਾਰ ਕੱਢਦੇ ਕੱਢਦੇ, ਜੇ ਨਾ ਧਾਰ ਦਿਓ ਤਾਂ ਲੱਤ ਮਾਰਦੀ ਹੈ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ, ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ।